ਸ਼੍ਰੀ ਅਕਾਲ ਜੀ, ਅੱਜ ਦਾ ਨਵਾਂ ਵਲੌਗ ਦੇ ਵਿੱਚ ਸਟਾਰਟ ਕਰਦਾ ਮੈਂ। ਅੱਜ ਦਾ ਵਲੌਗ ਤੁਹਾਨੂੰ ਦਿਖਾਉਣ ਲੱਗਿਆ ਕਿ ਜਿੱਥੇ ਮੈਂ ਪੜ੍ਹਿਆ 6ਵੀਂ ਤੋਂ ਲੈ ਕੇ ਤੇ 10ਵੀਂ ਤੱਕ, ਤੇ ਬਾਕੀ ਹੁਣ ਰਿਜ਼ਲਟ ਆਊਗਾ, ਫਿਰ ਪਤਾ ਲੱਗੂਗਾ ਵੀ ਫਿਰ 11ਵੀਂ ਕਰਾਂਗੇ ਉਰੀ। ਤੇ ਉਹ ਤੁਹਾਨੂੰ ਮੈਂ ਸਕੂਲ ਦਿਖਾ ਰਿਹਾ, ਆ ਜਾਓ ਫਿਰ ਸਕੂਲ। ਆਹ ਹੈਗਾ ਸਕੂਲ ਸਾਡਾ। ਤੇ ਮਤਲਬ ਕਿ ਸਾਡੀ ਪਹਿਲਾਂ ਉਹ ਕਲਾਸ ਹੁੰਦੀ ਸੀ, ਤੇ ਉਸ ਤੋਂ ਬਾਅਦ ਸਾਡੀ ਆਹ ਕਲਾਸ ਆ। ਸਾਡੀ ਆਹ ਕਲਾਸ ਹੁੰਦੀ ਸੀ ਇੱਕ ਮੂਹਰੀ ਪਰ ਹਨੇਰਾ। ਤੁਹਾਨੂੰ ਸਕੂਲ ਦੇ ਵਿੱਚ ਵੀ ਮੈਂ ਉਹ ਦਰਬਾਰ ਸਾਹਿਬ ਵੀ ਦਿਖਾਊਂਗਾ। ਸਾਡੇ ਸਕੂਲ ਵਿੱਚ ਗੁਰਦੁਆਰਾ ਵੀ ਬਣਿਆ ਹੋਇਆ, ਤੇ ਉਹ ਉੱਪਰ ਆਹ ਦੇਖੋ, ਆਹ ਉੱਤੇ ਬਣਿਆ ਹੋਇਆ, ਤੇ ਉਹ ਸਾਡੀ ਟੀਮ ਪਲੇਅਰ ਖੇਡ ਰਹੀ ਹੈ। ਤੇ ਤੁਹਾਨੂੰ ਸਕੂਲ ਵੀ ਮੈਂ ਦਿਖਾ ਰਿਹਾ, ਪਰ ਸਾਡੀ ਇੱਥੋਂ ਤੋਂ ਲੈ ਕੇ ਸਾਡੀਆਂ ਉਹ ਤੱਕ ਕਲਾਸਾਂ ਨੇ ਵੀ ਹੈਗਾ ਥੋੜ੍ਹਾ ਜਿਹਾ ਹੁਣ ਹਨੇਰਾ ਹੀ ਆ, ਤੇ ਉੱਥੇ ਤੱਕ ਕਲਾਸਾਂ ਜਿੱਥੇ ਤੱਕ ਪੌੜੀਆਂ ਨੇ। ਮੈਚ ਤਾਂ ਹੋ ਗਿਆ ਭਾਈ ਖਤਮ, ਤੇ ਮੈਚ ਵਾਲੇ ਵੀ ਬੰਦੇ ਉਹ ਆ ਰਹੇ ਨੇ।
ਉਹ ਬੋਤਲ ਭਰਾ ਦੇ ਯਾਰ ਚੱਕ ਕੇ।
ਆਹ ਲੈ, ਓਏ ਆ ਬਾਲ ਉੱਧਰ ਚਲੀ ਗਈ, ਹੁਣ ਮੈਂ ਕੀ ਕਰਾਂ? ਆਹ ਮਾਰੀ ਕਿੱਕ। ਅੱਧੇ ਪਲੇਅਰ ਆ ਬੈਠੇ ਨੇ, ਅੱਧੇ ਹੋ ਰਹੇ ਨੇ, ਅੱਧੇ ਆ ਰਹੇ ਨੇ, ਅੱਧੇ ਤਾਂ ਪਾਣੀ ਪੀ ਰਹੇ ਨੇ ਵੀਰ। ਅਸੀਂ ਲੈਣ ਚੱਲੇ ਸੀ R15, motorcycle ਖਰਾਬ ਹੋ ਗਿਆ ਸੀਗਾ, ਤੇ ਮੈਂ, ਲਾਡੀ ਤੇ ਜੱਸੀ ਮੇਰੀ ਭੈਣ, ਤੇ ਚੱਕਰ 'ਚ ਸਾਨੂੰ ਐਟੋ ਨਹੀਂ ਮਿਲ ਗਈ, ਤੇ ਅਸੀਂ ਐਟੋ ਹੀ ਚੱਕ ਲਈ, ਇਹਦੀ ਭੈਣ ਨੇ ਐਟੋ ਹੀ ਤਾਰਤੀ। ਤੇ ਹੁਣ ਅਸੀਂ, ਲਾਡੀ ਕੀ ਕਹਿਣਾ ਚਾਹੁੰਦਾ?
ਵੀਰੇ, ਮੈਂ ਤਾਂ ਬੁਖਾਰ ਝੱਲ ਰਿਹਾ, ਉਹ ਕਹਿਣਾ ਚਾਹੁੰਦਾ।
ਇਹਦਾ ਬੰਦਾ ਬੁਖਾਰ ਆ ਵੀ, ਇਹਦਾ ਬੁਖਾਰ ਝੱਲ ਰਿਹਾ, ਕਦੇ ਉਹਦੀ ਬੁਖਾਰ, ਕਦੇ ਉਹਦੀ ਬੁਖਾਰ। ਚਲੋ ਜੀ, ਆਪਾਂ ਬਾਜ਼ਾਰ ਦੇ ਵਿੱਚ ਆਏ, ਬਾਜ਼ਾਰ ਦੇ ਤੁਹਾਨੂੰ ਘੈਂਟ ਜਿਹਾ।
ਤੁਹਾਨੂੰ ਵਿਊ ਦਿਖਾਉਣੇ ਆ।
ਖੰਨੇ ਦਾ
ਵਿਊ ਇਨ ਮਲੇਰਕੋਟਲਾ ਰੋਡ।
ਇਹ ਮੇਰੇ ਕੋਲ।